ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡਾਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੈਂ ਅਜੈਬ ਸਿੰਘ, Division Secretary, All India Gramin Dak Sevak Union, Ludhiana ਮੁਫੱਸਲ। ਅੱਜ ਅਸੀਂ ਹੜਤਾਲ ਤੇ ਬੈਠੇ ਹਾਂ ਇਸ ਕਰਕੇ ਜੀ ਕਿ ਅੱਜ ਪੰਜਾਬ, ਪੂਰੇ ਭਾਰਤ ਵਰਸ਼ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਇੱਕ ਰੋਜ਼ਾ ਹੜਤਾਲ ਦਾ ਬਿਗਲ ਵਜਾਇਆ, ਜਿਹਦੇ ਵਿੱਚ ਸਾਡੀ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ, ਜਿਹੜੀ ਪੇਂਡੂ ਮਤਲਬ ਡਾਕ ਤੇ ਕੰਮ ਕਰਦੇ ਨੇ ਪੇਂਡੂ ਰੂਰਲ ਏਰੀਆ ਦੇ ਵਿੱਚ, ਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਵੀ ਅੱਜ ਨੇ ਸ਼ਮੂਲੀਅਤ ਕੀਤੀ ਹੈ। ਸਾਡੀਆਂ ਵੀ ਮੁੱਖ ਮੰਗਾਂ ਨੇ, ਸਾਡੀਆਂ ਮੰਗਾਂ ਨੇ ਵੀ ਸਾਨੂੰ ਪੇ ਕਮਿਸ਼ਨ ਵਿੱਚ ਸ਼ਾਮਲ ਕੀਤਾ ਜਾਵੇ, ਸਾਨੂੰ ਜਿਹੜੀ ਗ੍ਰੈਜੂਇਟੀ ਆ ਉਹ ਡੇਢ ਲੱਖ ਹੈ, ਸਾਡੀ ਪੰਜ ਲੱਖ ਕੀਤੀ ਜਾਵੇ ਜਾਂ ਵਧਾਈ ਜਾਵੇ, ਸਾਨੂੰ ਉਹਦੀ ਬੀਮੇ ਦੀ ਰਾਸ਼ੀ ਆ ਉਹ ਵਧਾਈ ਜਾਵੇ, ਜਾਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ ਕੰਮ ਕਰਨ ਦੇ ਵਿੱਚ ਸਾਡਾ ਉਹ ਹੱਲ ਕੀਤਾ ਜਾਵੇ, ਸਾਨੂੰ ਪੈਨਸ਼ਨ ਦੇ ਵਿੱਚ ਲਿਆਂਦਾ ਜਾਵੇ, ਸਾਨੂੰ ਸਿਵਲ ਸਰਵੈਂਟ ਦਾ ਦਰਜਾ ਦਿੱਤਾ ਜਾਵੇ। ਇਸ ਸੰਬੰਧ ਵਿੱਚ ਅੱਜ ਅਸੀਂ ਭਾਈਚਾਰੇ ਦੇ ਨਾਲ ਬੈਠ ਕੇ ਅੱਜ ਹੜਤਾਲ ਤੇ ਹਾਜ਼ਰ ਹੋਏ ਹਾਂ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਧੱਕੇ ਜਿਹੜੀ ਕੀਤੀਆਂ ਨੇ ਉਹ ਬੰਦ ਕੀਤੀਆਂ ਜਾਣ। ਸਾਡਾ ਜਿਹੜਾ ਪੇ ਕਮਿਸ਼ਨ ਆ, ਸਾਡੇ ਤੋਂ ਅਲੱਗ ਤੋਂ ਕਮੇਟੀ ਬਿਠਾਈ ਜਾਂਦੀ ਹੈ, ਉਹਦੀ ਕਮੇਟੀ ਆ ਨਾ ਬਿਠਾਉਣ ਦੀ ਜਗ੍ਹਾ ਤੇ ਸਾਨੂੰ ਉਹਦੇ ਵਿੱਚ ਸਿੱਧਾ ਸ਼ਾਮਲ ਕੀਤਾ ਜਾਵੇ ਤਾਂ ਕਿ ਸਾਡੇ ਬੈਨੀਫਿਟ ਨੇ ਉਹ ਸਾਨੂੰ ਜਲਦੀ ਤੋਂ ਜਲਦੀ ਮਿਲ ਜਾਣ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੀ ਜਿਹੜੀ ਪੇ ਕਮਿਸ਼ਨ ਬੈਠਿਆ ਸੀ, ਸਾਡੀ ਕਮੇਟੀ ਬਿਠਾਈ ਗਈ ਆ, ਉਹਦੇ ਵੀ ਅਜੇ ਤੱਕ ਸਾਨੂੰ ਜਿਹੜੀਆਂ ਬੈਨੀਫਿਟ ਨਹੀਂ ਮਿਲ ਸਕੀ। ਹੁਣ ਸਾਡੀ ਮੰਗ ਇਹ ਹੈ, ਮੁੱਖ ਮੰਗ ਸਾਡੀ ਵੀ ਸਾਨੂੰ ਜਲਦੀ ਤੋਂ ਜਲਦੀ ਪੇ ਕਮਿਸ਼ਨ ਵਿੱਚ ਜਿਹੜਾ ਸਾਨੂੰ ਸ਼ਾਮਲ ਕੀਤਾ ਜਾਵੇ। ਜਿਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ ਵੀ ਜਿਹੜੀ ਇਹਦੀ ਅ, ਮਤਲਬ ਪੰਜ ਸਾਲ ਦੀ ਇਹਦੀ ਮੰਗ ਕੀਤੀ ਜਾਵੇ, ਮਤਲਬ ਮਰਜ਼ੀ।
ਇੰਪਲਾਈ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ! All India Postal Employee Union ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! All India Postal Employee Union।